10-11 ਸਾਲ ਇਹਨਾਂ ਨੇ ਪਿੰਡ ਦੀ ਸ਼ਮਸ਼ਾਨ ਘਾਟ 'ਚ ਕੱਢੇ ਆ, ਜਿੱਥੇ ਬੰਦਾ ਮਰਨ ਤੋਂ ਬਾਅਦ ਜਾਂਦਾ। ਇਹ ਜਿਉਂਦੇ ਜੀ ਉੱਥੇ ਬੈਠੀਆਂ ਰਹੀਆਂ ਵਿਚਾਰੀਆਂ। ਇਹ ਭੈਣ ਸਰਬਜੀਤ ਕੌਰ ਦਾ ਤਾਂ ਮਲ ਮੂਤਰ ਵਿੱਚੇ ਹੀ ਹੋ ਜਾਂਦਾ ਸੀ, ਇਹਨੂੰ ਵਿਚਾਰੀ ਨੂੰ ਇੰਨਾ ਵੀ ਨਹੀਂ ਸੀ ਪਤਾ। ਮੰਜੇ ਤੇ ਹੀ ਬੈਠੀ ਉਵੇਂ ਨਾ ਨਹਾਉਣ ਧੋਣ ਦੀ ਸੋਝੀ, ਨਾ ਸਰੀਰ 'ਚ ਜਾਨ ਸੀ ਜਦੋਂ ਲੈ ਕੇ ਆਏ ਸੀ। ਇਹ ਹੁਣ ਬਾਰ-ਬਾਰ ਮੈਨੂੰ ਕਹਿੰਦੇ ਰਹਿੰਦੀਆਂ ਵਾ ਵੀ ਅਸੀਂ ਘਰੇ ਜਾਣਾ, ਪਿੰਡ ਜਾਣਾ, ਤੇ ਅਸੀਂ ਪਿੰਡ ਕਿੱਥੇ ਛੱਡ ਕੇ ਆਈਏ, ਕਿਹਦੇ ਕੋਲੇ ਛੱਡ ਕੇ ਆਈਏ, ਕੌਣ ਆ ਜਿਹਦੇ ਕੋਲੇ ਅਸੀਂ ਛੱਡ ਆਈਏ, ਤੇ ਜਾਂ ਸ਼ਮਸ਼ਾਨ ਘਾਟ 'ਚ ਦੁਬਾਰਾ ਲਾ ਆਈਏ ਉੱਥੇ। ਜਦੋਂ ਸਿਰ ਤੇ ਛੱਤ ਨਾ ਹੋਵੇ ਤੇ ਢਿੱਡ ਖਾਲੀ ਹੋਵੇ ਤਾਂ ਫਿਰ ਡਰ ਨਹੀਂ ਲੱਗਦਾ, ਫਿਰ ਸ਼ਮਸ਼ਾਨ ਘਾਟ ਵੀ ਆਪਦਾ ਘਰ ਲੱਗਦਾ। ਨਹੀਂ ਲਾਭ ਕੁਰੇ ਤਕੜੀਆਂ ਭਾਈ ਤੂੰ ਲੱਭੋ ਨਹੀਂ, ਖੂੰਡਾ ਲੈ ਕੇ ਖੜੀਆਂ ਇੱਥੇ ਖੂੰਡਾ।
ਹੋਰ।
ਨਹੀਂ ਕਿਵੇਂ ਆ ਸਰਬਜੀਤ, ਤਕੜੀਆਂ ਤੂੰ?
ਇਹ ਤਾਂ ਕਹਿੰਦੇ ਘਰ ਦਾ ਪਤਾ, ਘਰ ਦਾ ਪਤਾ ਕਰ।
ਠੀਕ ਆ ਭੈਣੇ? ਸਿਹਤ ਠੀਕ ਆ ਤੇਰੀ?
ਹਾਂ।
ਠੀਕ, ਜਿਉਂਦੀ ਵਸਦੀ ਰਹਿ।
ਘਰ ਦਾ ਪਤਾ ਕਰ ਕਹਿੰਦੀ।
ਅੱਛਾ, ਇਹ ਕਹਿੰਦੀ ਇਹ ਕਰਦੇ ਆ ਪਤਾ ਤੇਰਾ ਤਾਂ ਹਜੇ ਵਿਆਹ ਕਰਨਾ ਅਸੀਂ ਕਮਲੀਏ, ਹਜੇ ਤਾਂ ਅਸੀਂ ਲੱਭੀ ਜਾਂਦੇ ਆ ਜਵਾਈ ਭਾਈ ਕੋਈ ਵੀ ਸਰਬਜੀਤ ਦਾ ਵਿਆਹ ਕਰ ਦਈਏ, ਹਨਾ ਸਰਬਜੀਤ?
ਹੋਰ। ਬਸ।
ਹਾਂ, ਲੱਭੋ ਫਿਰ ਜਾਊਗੀ ਆਪਦੀ ਕੁੜੀ ਦੇ ਵਿਆਹ ਤੇ, ਕੁੜੀ ਦਾ ਹੋਊਗਾ ਵਿਆਹ, ਸਾਡੀ ਸਰਬਜੀਤ ਦਾ ਵਿਆਹ ਹੋ ਜਾਊਗਾ, ਹਨਾ ਸਰਬਜੀਤ?
ਹੋਰ। ਹਾਂ। ਹੋਰ। ਤੇਰੇ ਵਿਆਹ ਤੇ ਜਾਵਾਂਗੇ ਫਿਰ।
ਅਸੀਂ ਵਿਆਹ ਤੇ ਜਾਵਾਂਗੇ, ਲੱਡੂ ਖਾਵਾਂਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਲਦ ਪਿੰਡ ਤੇ ਜ਼ਿਲ੍ਹਾ ਸੰਗਰੂਰ, ਹੱਥ ਜੋੜ ਕੇ ਬੇਨਤੀ ਹੈ ਭਾਈ ਪਿੰਡ ਵਾਸੀਓ, ਇਹ ਦੋਨੋਂ ਮਾਵਾਂ ਧੀਆਂ ਤੁਹਾਡੇ ਪਿੰਡ ਦੀਆਂ ਨਾਗਰਿਕ ਨੇ। ਗੁਰਚਰਨ ਸਿੰਘ ਤਾਂ ਚੜ੍ਹਾਈ ਕਰ ਗਿਆ, ਅੱਖਾਂ ਤੋਂ ਅੰਨ੍ਹਾ ਸੀ, ਉਹ ਤਾਂ ਤੁਰ ਗਿਆ ਇਸ ਦੁਨੀਆ ਤੋਂ। ਤੁਹਾਡੇ ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ 10-11 ਸਾਲ ਰਹੀਆਂ ਇਹ ਦੋਨੋਂ ਮਾਵਾਂ ਧੀਆਂ। ਇਹ ਭੈਣ ਸਰਬਜੀਤ ਕੌਰ ਦਾ ਤਾਂ ਮਲ ਮੂਤਰ ਵਿੱਚੇ ਹੀ ਹੋ ਜਾਂਦਾ ਸੀ, ਇਹਨੂੰ ਵਿਚਾਰੀ ਨੂੰ ਇੰਨਾ ਵੀ ਨਹੀਂ ਸੀ ਪਤਾ। ਮੰਜੇ ਤੇ ਹੀ ਬੈਠੀ ਉਵੇਂ ਨਾ ਨਹਾਉਣ ਧੋਣ ਦੀ ਸੋਝੀ, ਨਾ ਸਰੀਰ 'ਚ ਜਾਨ ਸੀ। ਜਦੋਂ ਲੈ ਕੇ ਆਏ ਸੀ ਖੂਨ ਵੀ 3, 3.5 ਗ੍ਰਾਮ ਹੀ ਸੀ ਇਹਦੇ ਵਿੱਚ ਵਿਚਾਰੀ ਦੇ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਡੀ ਡਿਊਟੀ ਲਾਈ ਸੱਚੇ ਪਾਤਸ਼ਾਹ ਨੇ, ਅਸੀਂ ਉੱਥੋਂ ਬਾਲਦ ਪਿੰਡ ਦੀ ਸ਼ਮਸ਼ਾਨ ਘਾਟ ਤੋਂ ਲੈ ਕੇ ਆਏ ਇਹਨਾਂ ਦੋਨੋਂ ਮਾਵਾਂ ਧੀਆਂ ਨੂੰ, ਨਾਲ ਉਹ ਗੁਰਚਰਨ ਸਿੰਘ ਨੂੰ। ਅਸੀਂ ਅੱਜ ਬੇਨਤੀ ਕਰਦੇ ਹਾਂ ਦੋਨੋਂ ਮਾਵਾਂ ਧੀਆਂ ਵੱਲੋਂ ਵੀ ਤੇ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਤੇ ਸਾਡੇ supneya da ghar ਦੇ ਸਾਰੇ ਮੈਂਬਰਾਂ ਵੱਲੋਂ, ਇਹ ਹੁਣ ਬਾਰ-ਬਾਰ ਮੈਨੂੰ ਕਹਿੰਦੇ ਰਹਿੰਦੀਆਂ ਵਾ ਵੀ ਅਸੀਂ ਘਰੇ ਜਾਣਾ, ਪਿੰਡ ਜਾਣਾ, ਤੇ ਅਸੀਂ ਪਿੰਡ ਕਿੱਥੇ ਛੱਡ ਕੇ ਆਈਏ, ਕਿਹਦੇ ਕੋਲੇ ਛੱਡ ਕੇ ਆਈਏ, ਕੌਣ ਆ ਜਿਹਦੇ ਕੋਲੇ ਅਸੀਂ ਛੱਡ ਆਈਏ, ਤੇ ਜਾਂ ਸ਼ਮਸ਼ਾਨ ਘਾਟ 'ਚ ਦੁਬਾਰਾ ਲਾ ਆਈਏ ਉੱਥੇ। ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਇੱਥੇ ਰਹਿਣ, ਆਪਣੇ ਆਖਰੀ ਸਵਾਸਾਂ ਤੱਕ ਮਾਤਾ ਲਾਭ ਕੌਰ ਇੱਥੇ ਰਵੇ, ਸਾਡੀ ਭੈਣ ਸਰਬਜੀਤ ਵੀ ਇੱਥੇ ਰਵੇ। ਪਰ ਫਿਰ ਵੀ ਇੱਕ ਆਪਣਾ ਘਰ ਤਾਂ ਆਪਣਾ ਹੀ ਹੁੰਦਾ ਨਾ। ਇਹਨਾਂ ਦੀਆਂ ਵੀ ਖੁਆਇਸ਼ਾਂ, ਇਹਨਾਂ ਦੇ ਵੀ ਸੁਪਨੇ ਆ। ਮਾਤਾ ਲਾਭ ਕੌਰ ਚਾਹੁੰਦੀ ਆ ਵੀ ਸਰਬਜੀਤ ਦਾ ਵਿਆਹ ਹੋ ਜਾਵੇ, ਇਹਦਾ ਘਰ ਵਸ ਜੇ ਦੁਬਾਰਾ। ਹਰ ਇੱਕ ਮਾਂ ਦੀ ਆਸ ਹੁੰਦੀ ਆ, ਉਮੀਦ ਹੁੰਦੀ ਆ, ਤਾਂ ਇਹਦੀ ਕੋਈ ਸਪੈਸ਼ਲ ਨਹੀਂ। ਠੀਕ ਹੈ, ਸਰਬਜੀਤ ਦਾ ਪਹਿਲਾਂ ਵੀ ਵਿਆਹ ਕੀਤਾ ਸੀ, ਨਹੀਂ ਬਚ ਸਕਿਆ, ਕੀ ਕਰ ਸਕਦੇ ਆ। ਪਰ ਹੁਣ ਸਰਬਜੀਤ ਜਮਾਂ ਠੀਕ ਹੈ, ਇਹਦੀ ਦਵਾਈ ਚੱਲਦੀ ਆ, ਸਾਡੇ ਨਾਲ ਵੀ ਇੱਥੇ ਸੇਵਾ ਕਰਾਉਂਦੀ ਆ। ਪਰ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ 2 ਮਰਲੇ ਜਗ੍ਹਾ ਪਿੰਡ ਦੇ ਵਿੱਚ ਕਿਤੇ ਵੀ ਦੇ ਦਿਓ, ਅਸੀਂ ਉਹਦੇ 'ਚ ਇੱਕ ਕਮਰਾ ਪਾ ਦਾਂਗੇ ਇਹਨਾਂ ਨੂੰ, ਤਾਂ ਜੋ ਇਹ ਆਪਦੇ ਘਰੇ ਆ ਕੇ ਰਹਿ ਸਕਣ, ਆਪਦੇ ਪਿੰਡ ਆ ਕੇ ਰਹਿ ਸਕਣ। 2 ਮਰਲੇ ਜਗ੍ਹਾ ਬਾਲਦ ਪਿੰਡ ਦਾ ਕੋਈ ਵੀ ਵਸਨੀਕ, ਕੋਈ ਪੰਚਾਇਤ ਮੈਂਬਰ, ਕੋਈ ਪੰਚ ਸਰਪੰਚ, ਕੋਈ ਨੰਬਰਦਾਰ, ਕੋਈ ਵੀ ਸਾਡੀ ਜਿਹੜਾ ਵੀਡੀਓ ਦੇਖਦਾ ਭੈਣ ਭਰਾ, ਉਹਨੂੰ ਹੱਥ ਜੋੜ ਕੇ ਬੇਨਤੀ ਹੈ। ਅਸੀਂ ਸੰਗਤ ਨੂੰ ਬੇਨਤੀ ਕਰਾਂਗੇ, ਅਸੀਂ ਵੀ ਸਾਡੀ ਕੀ ਔਕਾਤ ਆ ਵੀ ਅਸੀਂ ਕਿਸੇ ਦਾ ਕਮਰਾ ਪਾ ਦਈਏ, ਅਸੀਂ ਤਾਂ ਆਪਦਾ ਕਮਰਾ ਪਾਉਣ ਜੋਗੇ ਵੀ ਹੈ ਨਹੀਂ ਸੀ। ਪਰ waheguru ਕਿਰਪਾ ਕਰਨਗੇ, ਅਸੀਂ ਉੱਥੇ ਇੱਕ 2 ਖਣਾਂ ਦਾ ਕਮਰਾ ਜ਼ਰੂਰ ਪਵਾਵਾਂਗੇ, ਪਰ ਸਾਨੂੰ ਜਗ੍ਹਾ ਦੇ ਦਿਓ। ਪੰਚਾਇਤ ਨੂੰ ਹੱਥ ਜੋੜ ਕੇ ਬੇਨਤੀ ਆ। ਹੁਣ ਤਾਂ ਦੋਨੋਂ ਮਾਵਾਂ ਧੀਆਂ ਹੀ ਰਹਿ ਗਈਆਂ, ਗੁਰਚਰਨ ਸਿੰਘ ਤਾਂ ਚੱਲ ਵਸਿਆ ਵਿਚਾਰਾ। 10-11 ਸਾਲ ਇਹਨਾਂ ਨੇ ਪਿੰਡ ਦੀ ਸ਼ਮਸ਼ਾਨ ਘਾਟ 'ਚ ਕੱਢੇ ਆ, ਜਿੱਥੇ ਬੰਦਾ ਮਰਨ ਤੋਂ ਬਾਅਦ ਜਾਂਦਾ, ਇਹ ਜਿਉਂਦੇ ਜੀ ਉੱਥੇ ਬੈਠੀਆਂ ਰਹੀਆਂ ਵਿਚਾਰੀਆਂ। ਇਹਨਾਂ ਨੂੰ ਨਾ ਤਾਂ ਕੋਈ ਭੂਤ ਚੁੰਬੜਦੀ ਸੀ ਉੱਥੇ, ਨਾ ਇਹਨਾਂ ਨੂੰ ਡਰ ਲੱਗਦਾ ਸੀ ਉੱਥੇ, ਕਿਉਂਕਿ ਜਦੋਂ ਸਿਰ ਤੇ ਛੱਤ ਨਾ ਹੋਵੇ ਤੇ ਢਿੱਡ ਖਾਲੀ ਹੋਵੇ ਤਾਂ ਫਿਰ ਡਰ ਨਹੀਂ ਲੱਗਦਾ, ਫਿਰ ਪਾਪੀ ਪੇਟ ਦੇ ਮੂਹਰੇ ਡਰ ਨਹੀਂ ਲੱਗਦਾ। ਤੇ ਸੜਕ ਦੇ ਉੱਤੇ ਫੁੱਟਪਾਥ ਤੇ ਪੈਣਾ ਬਹੁਤ ਔਖਾ, ਫਿਰ ਸ਼ਮਸ਼ਾਨ ਘਾਟ ਵੀ ਆਪਦਾ ਘਰ ਲੱਗਦਾ। ਉਸੇ ਕਰਕੇ ਇਹਨਾਂ ਨੇ ਉੱਥੇ 10-11 ਸਾਲ ਕੱਢੇ ਆ। ਤੇ ਹੁਣ ਪੂਰੇ ਪਿੰਡ ਨੂੰ ਬੇਨਤੀ ਹੈ ਸਾਡੀ, ਬਾਲਦ ਪਿੰਡ ਸੰਗਰੂਰ ਜ਼ਿਲ੍ਹਾ, ਐਡਾ ਵੱਡਾ ਪਿੰਡ ਆ ਬਾਈ, ਇਹਨਾਂ ਦੋ ਮਜਬੂਰ ਤੇ ਇਹ ਗਰੀਬ ਬੇਸਹਾਰਾ ਮਾਵਾਂ ਧੀਆਂ ਵਾਸਤੇ ਦੋ ਮਰਲੇ ਜਗ੍ਹਾ ਸਾਨੂੰ ਉਮੀਦ ਆ ਤੁਸੀਂ ਜ਼ਰੂਰ ਦੇਵੋਗੇ। ਤੁਸੀਂ ਜ਼ਰੂਰ ਆਪਣੇ ਪਿੰਡ ਦੀ ਇਸ ਧੀ ਦੇ ਸਿਰ ਤੇ ਹੱਥ ਰੱਖੋਗੇ, ਸਾਨੂੰ ਭਰੋਸਾ ਵਾ। ਸਾਡੀ ਜਿਹੜਾ ਨਵਾਂ ਸਰਪੰਚ ਬਣਿਆ ਉਸ ਪਿੰਡ ਦਾ ਵੀਰ, ਉਹਨੂੰ ਬੇਨਤੀ ਹੱਥ ਜੋੜ ਕੇ ਵੀਰੇ, ਜਾਂ ਵੀਰਾ ਬਣਿਆ ਜਾਂ ਕੋਈ ਭੈਣ ਬਣੀ ਆ, ਵੀਰੇ ਜ਼ਰੂਰ ਸਾਡੀ ਮਦਦ ਕਰੋ, ਕਿਉਂਕਿ ਝੂਠ ਬੋਲ ਬੋਲ ਕੇ ਲਾਰੇ ਲਾ ਲਾ ਕੇ ਅਸੀਂ ਹੁਣ ਤੱਕ ਟਾਈਮ ਕੱਢੀ ਜਾਂਦੇ ਆ। ਜਦੋਂ ਮਿਲਦੇ ਆ ਮਾਂ ਵੀ ਕਹੂ, ਸਰਬਜੀਤ ਵੀ ਕਹੂ ਵੀ ਅਸੀਂ ਘਰੇ ਜਾਣਾ, ਪਿੰਡ ਜਾਣਾ, ਸਾਨੂੰ ਪਿੰਡ ਛੱਡਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਨਾ ਮਾਂ, ਆਪਾਂ ਕਰਦੇ ਹਾਂ ਗੱਲ। ਦੇਖੋ, ਅਸੀਂ ਵੀ ਚਾਹੁੰਦੇ ਹਾਂ ਤੁਹਾਨੂੰ ਛੱਡ ਕੇ ਆਉਣਾ ਸਰਬਜੀਤ, ਪਰ ਪੁੱਤ ਅਸੀਂ ਤੁਹਾਨੂੰ ਉੱਥੇ ਦੁਬਾਰਾ ਸ਼ਮਸ਼ਾਨ ਘਾਟ 'ਤੇ ਥੋੜ੍ਹੀ ਛੱਡ ਸਕਦੇ ਹਾਂ। ਉੱਥੇ ਰਹਿ ਪਓਗੇ ਹੁਣ ਦੁਬਾਰਾ ਸ਼ਮਸ਼ਾਨ ਘਾਟ 'ਚ?
ਘਰੇ ਰਹਾਂ।
ਘਰੇ ਰਹਿਣਾ ਨਾ? ਘਰ ਕਿੱਥੇ ਆ? ਘਰ ਬਣਾਉਣਾ ਨਾ ਆਪਾਂ ਪਿੰਡ 'ਚ। ਜੇ ਪਿੰਡ ਵਾਲੇ ਜਗ੍ਹਾ ਦੇ ਦੇਣਗੇ, ਆਪਾਂ ਇੱਕ ਕਮਰਾ ਪਾ ਦਾਂਗੇ, ਤੁਸੀਂ ਉੱਥੇ ਜਾ ਕੇ ਰਹੋ। ਠੀਕ ਹੈ ਲਾਭ ਕੌਰੇ? ਕੋਈ ਨਾ ਮਾਂ, ਅਸੀਂ ਵੀ ਇਹੀ ਕੋਸ਼ਿਸ਼ ਕਰਾਂਗੇ ਵੀ ਤੇਰਾ ਘਰ ਬਣ ਜੇ, ਤੂੰ ਆਪਦੇ ਘਰੇ ਜਾ ਕੇ ਰਹਿ ਸਕੇ। ਠੀਕ ਆ? ਕੋਈ ਨਹੀਂ, waheguru ਮਿਹਰ ਕਰਨ। ਠੀਕ ਆ ਸਰਬਜੀਤ ਭੈਣੇ, ਜਿਉਂਦੀ ਵਸਦੀ। ਹਾਂ ਰੇਖਾ।